ਵੱਖ-ਵੱਖ ਇਲਾਕਿਆਂ ਤੋਂ ਪਹੁੰਚੇ ਹੋਏ ਮੇਰੇ ਸੈਨਿਕ ਭਰਾਵੋ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਹੈ ਜਿਹੜੀ ਤੁਹਾਡੀ ਫੌਜੀਆਂ ਦੀ, ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ, ਮੈਂ ਡਾਕਟਰ ਦਰਸ਼ਨਪਾਲ ਵੱਲੋਂ ਇਹ ਸੁਨੇਹਾ ਲੈ ਕੇ ਆਇਆ। ਵੈਸੇ ਸਾਡੇ ਧਰਮਪਾਲ ਜੀ ਸੀਲ ਹੋਣਾ ਨੇ ਪਹਿਲਾਂ ਇਹ ਸੁਨੇਹਾ ਦੇਤਾ ਕਿ ਅੱਜ ਸਾਡੇ ਸੰਯੁਕਤ ਕਿਸਾਨ ਮੋਰਚੇ ਦੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਮੀਟਿੰਗ ਹੋਈ ਹੈ, ਜਿਹਦੇ ਵਿੱਚ 13-14 ਜਥੇਬੰਦੀਆਂ ਸ਼ਾਮਲ ਸੀ, ਜਿਹਦੇ ਵਿੱਚ BKU Dakaunda, BKU Lakhowal, ਕੁੱਲ ਹਿੰਦ ਕਿਸਾਨ ਸਭਾ, ਕਿਸਾਨ ਫੈਡਰੇਸ਼ਨ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੇ ਹੋਰ ਉਗਰਾਹਾਂ ਦੇ ਜੋਸ਼ੀ ਜੀ ਵੀ ਸਾਡੇ ਉੱਥੇ ਮੌਜੂਦ ਸਨ। ਸੋ ਸਾਰੀਆਂ ਜਥੇਬੰਦੀਆਂ ਨੇ ਇਹ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਜਿਹੜਾ ਉਰੇ ਮੋਰਚਾ ਲੱਗਿਆ ਹੋਇਆ ਜਬਰ ਵਿਰੋਧੀ, ਜਿਹੜਾ ਇਹ ਜ਼ੁਲਮ ਕੀਤਾ ਗਿਆ ਹੈ ਸਾਡੇ ਫੌਜ ਦੇ ਸਾਡੇ ਭਰਾ ਕਰਨਲ ਤੇ, ਉਹ ਬਹੁਤ ਵੱਡਾ ਜ਼ੁਲਮ ਹੈ। ਕਿਉਂਕਿ ਜੇ ਅੱਜ ਇੱਕ ਥੰਮ ਸਾਨੂੰ ਦਿਖਾਈ ਦਿੰਦਾ ਏ ਜਿਹਦੇ ਤੋਂ ਅਸੀਂ ਸਾਡਾ ਦੇਸ਼ ਨੂੰ ਥੋੜਾ ਬਹੁਤਾ ਆਸਰਾ ਏ ਜਾਂ ਅਸੀਂ ਉਹਨਾਂ ਵੱਲ ਵੇਖ ਕੇ ਜਿਉਂਦੇ ਹਾਂ, ਉਹ ਇਨਸਾਫ ਦਿਵਾਉਣ ਵਾਸਤੇ ਸਿਰਫ ਤੇ ਸਿਰਫ ਅੱਜ ਫੌਜ, ਜਿਹਨੂੰ ਜੈ ਜਵਾਨ ਕਿਹਾ ਜਾਂਦਾ ਏ ਜਾਂ ਜੈ ਕਿਸਾਨ ਤੇ ਜੈ ਜਵਾਨ, ਉਹ ਜੈ ਜਵਾਨਾਂ ਤੇ ਸਾਡਾ ਭਰੋਸਾ ਏ। ਤੇ ਜੇ ਸਾਡੇ ਉਹਨਾਂ ਜਵਾਨਾਂ ਦਾ ਇਹਦੇ ਪਿੱਛੇ ਕਾਰਨ ਹੈ ਵੀ ਇਹਨਾਂ ਤੇ ਸਾਡਾ ਭਰੋਸਾ ਕਿਉਂ ਹੈ, ਤੇ ਦੂਸਰਾ ਪੰਜਾਬ ਪੁਲਿਸ ਤੋਂ ਸਾਡਾ ਭਰੋਸਾ ਕਿਉਂ ਉੱਠਿਆ ਏ। ਤੁਸੀਂ ਦੇਖੋ ਪਿਛਲੇ ਇਤਿਹਾਸ ਦੇ ਵਿੱਚ ਇਸ ਪੰਜਾਬ ਪੁਲਿਸ ਨੇ ਜਸਵੰਤ ਸਿੰਘ ਖਾਲੜਾ ਵਰਗੇ ਨੂੰ, ਜਿਨ੍ਹਾਂ ਨੇ 25,000 ਨੌਜਵਾਨਾਂ ਦੇ ਜਿਹੜੇ ਗੈਰ ਜਿਹੜੇ ਉਹਨਾਂ ਨੂੰ ਅਣਪਛਾਤੀਆਂ ਲਾਸ਼ਾਂ ਕਰਕੇ ਫੂਕ ਕੇ ਮੜੀਆਂ ਦੇ ਵਿੱਚੋਂ ਉਹਨਾਂ ਦੀਆਂ ਦੇਹਾਂ ਲੱਭ ਕੇ, ਉਹਨਾਂ ਦੇ ਸਬੂਤ ਲੱਭ ਕੇ 25,000 ਨੌਜਵਾਨਾਂ ਦਾ ਕੇਸ। ਹਾਂਜੀ, ਜ਼ੁਲਮ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ, ਘਟੀਆ ਪੁਲਿਸ ਪ੍ਰਸ਼ਾਸਨ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ, ਪਿਛਲੇ ਵੀ ਪਿੱਟੋ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਦਾ ਘਟੀਆ ਪ੍ਰਸ਼ਾਸਨ ਹਾਏ ਹਾਏ, ਸੈਨਿਕਾਂ ਦੇ ਅਤਿਆਚਾਰ ਨ ਕਰਨਾ ਬੰਦ ਕਰੋ। ਸੋ ਮੈਂ ਗੱਲ ਕਰ ਰਿਹਾ ਸੀਗਾ ਕਿ ਇਹਨਾਂ ਪੰਜਾਬ ਪੁਲਿਸ ਵਾਲਿਆਂ ਨੇ ਸਾਨੂੰ ਉਹ ਕਾਲੇ ਦਿਨਾਂ ਦੀ ਯਾਦ ਦਵਾਤੀ। ਆ ਜਿਹੜੇ ਕੱਲ ਦੇ ਨੌਜਵਾਨ ਭਰਤੀ ਹੋ ਕੇ SHO ਬਣੇ ਨੇ, ਉਹ ਬੋਪਾ ਰਾਏ ਵਰਗੇ ਜਾਂ ਉਹ ਸਮਿੰਦਰ ਸਿੰਘ CI staff ਵਰਗੇ ਜਾਂ ਜਿਹੜੇ ਆਹ ਹੈਨੀ ਟੈਨੀ। ਸੋ ਇਹਨਾਂ ਨੂੰ ਇਹ ਭੁੱਲ ਗਿਆ ਵੀ ਕਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਅਜੀਤ ਸਿੰਘ ਸੰਧੂ ਵਰਗਿਆਂ ਨੂੰ ਰੇਲ ਗੱਡੀਆਂ, ਜਿਹੜੇ SSP Tarn Taran ਲੱਗਿਆ ਹੋਇਆ ਸੀਗਾ, ਜਦੋਂ ਉਹਦੇ ਗਲ ਦੇ ਵਿੱਚ ਨੂੰ ਰੱਸਾ ਇਹਨਾਂ ਕੋਰਟਾਂ ਨੇ ਲੋਕਾਂ ਨੇ ਇਨਸਾਫ ਮੰਗ ਕੇ ਉਹਨਾਂ ਵੱਲੋਂ ਕੀਤੇ ਸੀਗੇ, ਤਾਂ ਰੇਲ ਗੱਡੀ ਅੱਗੇ ਆਤਮ ਹੱਤਿਆ ਕਰਤੀ ਸੀਗੀ, ਜਿਹਨੂੰ ਕੋਈ ਰਾਹ ਨਹੀਂ ਸੀ ਲੱਭਿਆ। ਸੋ ਉਹੀ ਕਾਲੇ ਦਿਨ ਇਹਨਾਂ ਨੂੰ ਭੁੱਲ ਗਏ ਨੇ, ਇਹਨਾਂ ਨੂੰ ਯਾਦ ਕਰ ਲੈਣਾ ਚਾਹੀਦਾ। ਸੋ ਅਸੀਂ ਕਿਉਂਕਿ ਇਹਨਾਂ ਨੇ ਪੰਜਾਬ ਪੁਲਿਸ ਤੇ ਸਾਨੂੰ ਵਿਸ਼ਵਾਸ ਨਹੀਂ, ਫੌਜ ਸਾਡੇ ਜਾਂ ਸਾਬਕਾ ਫੌਜੀ ਨੇ। ਜਦੋਂ ਗੁਰਦੇਵ ਸਿੰਘ ਕੌਂਕੇ ਦਾ ਕਤਲ ਕੀਤਾ ਜਾਂਦਾ, ਜਿਹੜਾ ਅਕਾਲ ਤਖਤ ਦਾ ਜਥੇਦਾਰ ਸੀਗਾ, ਤਾਂ ਉੱਥੇ ਇੱਕੋ ਇੱਕ ਫੌਜੀ ਸੀਗਾ ਜਿਹਨੇ ਉਹਦੀ ਗਵਾਹੀ ਦਿੱਤੀ ਤੇ ਉਸ ਕੇਸ ਨੂੰ ਬਾਹਰ ਕੱਢਿਆ ਸੀਗਾ। ਸੋ ਇਹ ਫੌਜ ਵਾਲੇ ਨੇ, ਇਹਨਾਂ ਦੀ ਜਿਹੜੇ ਸਾਬਕਾ ਸੈਨਿਕ ਨੇ ਜਾਂ ਮੌਜੂਦਾ ਸੈਨਿਕ ਨੇ, ਇਹਨਾਂ ਤੋਂ ਹੀ ਮਾੜੀ ਮੋਟੀ ਆਸ ਹੈ। ਤੇ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਜਿਹੜੀ ਗੁੰਡਾਗਰਦੀ ਕੀਤੀ ਜਾ ਰਹੀ ਹੈ, ਸੋ ਜਿਹੜੀ ਇਹ ਪੰਜਾਬ ਪੁਲਿਸ ਵੱਲੋਂ ਗੁੰਡਾਗਰਦੀ ਕੀਤੀ ਜਾ ਰਹੀ ਹੈ, ਇਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਇਹਨਾਂ ਦਾ ਬਹੁਤ ਛੇਤੀ ਇਹਨਾਂ ਦਾ ਜਲੂਸ ਨਿਕਲ ਜਾਣਾ ਹੈ। ਪਿਛਲੇ ਦਿਨੀ ਜਦੋਂ ਅਸੀਂ ਇਹਨੂੰ ਨਾਨਕ ਸਿੰਘ ਨੂੰ ਮਿਲੇ ਸੀਗੇ, ਮੈਂ ਦੱਸਿਆ ਵੀ ਵੋਟਾਂ ਤੋਂ 2-4 ਦਿਨ ਪਹਿਲਾਂ ਦੀਆਂ ਗੱਲਾਂ ਸੀਗੀਆਂ, ਜਿਹੜੇ ਬੰਦੇ ਸਾਡੇ 400-300 ਵੋਟ ਤੇ ਜਿੱਤੇ ਨੇ, ਉਹਨਾਂ ਸਰਪੰਚਾਂ ਨੂੰ ਇਹ ਕਹਿੰਦੇ ਵੀ ਅਸੀਂ ਤੁਹਾਡੇ ਕਾਗਜ਼ ਨਹੀਂ ਭਰਨ ਦੇਣੇ। ਗੱਲ ਸਾਡੇ ਤੱਕ ਆ ਗਈ। ਅਸੀਂ ਮਿਲ ਕੇ ਇਹਨੂੰ ਦੱਸਿਆ ਕਿ ਜੇ ਥੋੜੀ ਬਾਤੀ ਜਮਹੂਰੀਅਤ ਬਚੀ ਹੈ, ਆ ਲਾਗਲੇ ਗੁਆਂਢੀ ਦੇਸ਼ਾਂ ਤੋਂ, ਸ਼੍ਰੀਲੰਕਾ ਤੋਂ ਵੇਖ ਲਓ, ਉੱਥੋਂ ਦੇ ਰਾਸ਼ਟਰਪਤੀ ਨੂੰ ਆਪਣਾ ਭਵਨ ਛੱਡ ਕੇ ਭੱਜਣਾ ਪਿਆ, ਤੇ ਆ ਬੰਗਲਾਦੇਸ਼ ਵਾਲੀ ਇੱਥੇ ਆ ਕੇ ਸ਼ਰਨ ਲਈ ਬੈਠੀ ਹੈ। ਥੋੜੀ ਬਾਲੀ ਜੇ ਥੋੜੀ ਜਮਹੂਰੀਅਤ ਬਚਾਉਣੀ ਹੈ ਤਾਂ ਤੁਸੀਂ ਸਿਆਣੇ ਅਫਸਰ ਹੋ, ਇਹਨੂੰ ਬਚਾ ਕੇ ਰੱਖ ਲਓ। ਪਰ ਉਹਨਾਂ ਨੇ ਆਪਣੀ ਕਾਲਖ ਮੂੰਹ ਨੂੰ ਫੇਰ ਲਵਾ ਕੇ ਹੀ ਹਟੇ ਨੇ। ਸੋ ਇਸ ਕਰਕੇ ਜਿਹੜੇ ਆ ਸਾਬਕਾ ਸੈਨਿਕਾਂ ਨੇ ਜਿਹੜਾ ਉਪਰਾਲਾ ਕੀਤਾ ਏ, ਸਾਨੂੰ ਮਾਣ ਰਹੇਗਾ ਇਹਨਾਂ ਫੌਜੀਆਂ ਭਰਾਵਾਂ ਤੇ, ਸਾਬਕਾ ਸੈਨਿਕਾਂ ਤੇ, ਤੇ ਉਹ ਚੰਗੇ ਇਨਸਾਫ ਪਸੰਦ ਸ਼ਹਿਰੀਆਂ ਤੇ, ਜਿਨ੍ਹਾਂ ਨੇ ਇਸ ਮੰਗ ਨੂੰ ਆਪਣੀ ਲੋਕਾਂ ਦੀ, ਆਪਣੇ ਸ਼ਹਿਰ ਦੀ ਮੰਗ ਬਣਾ ਕੇ ਇਹ ਕੇਸ ਨੂੰ ਹਾਈਜੈਕ ਕੀਤਾ ਏ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੁਹਾਨੂੰ ਕਿ 28 ਤਰੀਕ ਨੂੰ ਇੱਥੇ ਸਾਡੇ ਕਈ ਹਜ਼ਾਰਾਂ ਦਾ ਇਕੱਠ ਹੋਣਾ ਏ, ਤੇ ਸਾਡੀ ਪਹਿਲੀ ਮੰਗ, ਜੇ ਓਨਾ ਚਿਰ ਤੱਕ ਪਰਿਵਾਰ ਨੂੰ ਕਿਸੇ ਨੂੰ ਸੰਤੁਸ਼ਟੀ ਕਰਾ ਕੇ ਇਹ ਮੋਰਚਾ ਨਾ ਸਮਾਪਤ ਕੀਤਾ ਜਾਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਨਾ ਮੰਨੀਆਂ, ਤਾਂ ਸਾਡੀ ਉਸ ਦਿਨ ਇਹ ਪਹਿਲੀ ਮੰਗ ਹੋਵੇਗੀ। ਦੂਸਰੀਆਂ ਮੰਗਾਂ ਜਿਹੜੀਆਂ ਸਾਡੇ ਕਿਸਾਨ ਮੋਰਚੇ ਤੇ ਗੁੰਡਾਗਰਦੀ ਕੀਤੀ ਹੈ, ਉਹਨੂੰ ਅਸੀਂ ਆਪਣੇ 2 ਨੰਬਰ ਤੇ ਰੱਖ ਲਾਂਗੇ। ਪਹਿਲੇ ਨੰਬਰ ਵਾਲੀ ਸਾਡੇ ਆ ਜਿਹੜਾ ਜ਼ੁਲਮ ਕੀਤਾ ਸਾਡੇ ਕਰਨਲ ਜੋ ਵੀ ਇਹਨਾਂ ਦੇ ਬਾਠ ਸਾਹਿਬ ਹੋਣਾਂ ਤੇ, ਸੋ ਉਹਨਾਂ ਦਾ ਜਿਹੜਾ ਮੁੱਦਾ ਹੋਏਗਾ ਆਉਣ ਵਾਲੇ ਦਿਨਾਂ 'ਚ ਇਹ 1 ਨੰਬਰ ਤੇ ਹੋਏਗਾ। ਸੋ ਤੁਸੀਂ ਗੱਲ ਸੁਣੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।